ਜਦੋਂ ਇੱਕ ਬਹੁਤ ਚਲਾਕ ਬੰਦੇ ਨੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਨਾਲ ਚਲਾਕੀ ਖੇਡਣੀ ਚਾਹੀ। ਮਹਾਰਾਜਾ ਰਣਜੀਤ ਸਿੰਘ ਜੀ ਦੇ ਪੋਤਰੇ ਕੰਵਰ ਨੌ ਨਿਹਾਲ ਸਿੰਘ ਦਾ ਵਿਆਹ ਦੁਨੀਆ ਦਾ ਸਭ ਤੋਂ ਅਮੀਰ ਵਿਆਹ ਸੀ ਤੇ ਉਸ ਦਿਨ ਮਹਾਰਾਜਾ ਰਣਜੀਤ ਸਿੰਘ ਜੀ ਬਹੁਤ ਜ਼ਿਆਦਾ ਖੁਸ਼ ਸੀ, ਜਿਸ ਕਰਕੇ ਉਹਨਾਂ ਨੇ ਇਹ ਗੱਲ ਆਖੀ ਕਿ ਮੈਂ ਦੇਸ਼ ਪੰਜਾਬ ਦੇ ਕੱਲੇ-ਕੱਲੇ ਜੀ ਨੂੰ ਤੋਹਫਾ ਦਵਾਂਗਾ। ਤੇ ਜਦੋਂ ਬਰਾਤ ਅਟਾਰੀ ਬਾਬਾ ਫੂਲਾ ਸਿੰਘ ਜੀ ਦੇ ਘਰ ਵੱਲ ਨੂੰ ਨਿਕਲਦੀ ਹੈ ਤਾਂ ਇੱਕ ਬਹੁਤ ਹੀ ਚਲਾਕ ਬੰਦਾ ਮਹਾਰਾਜਾ ਰਣਜੀਤ ਸਿੰਘ ਜੀ ਕੋਲ ਆਂਦਾ ਹੈ ਤੇ ਉਹਨਾਂ ਨੂੰ ਆਖਦਾ ਹੈ ਕਿ ਤੁਸੀਂ ਤਾਂ ਕਿਹਾ ਸੀ ਕਿ ਮੈਂ ਕੱਲੇ-ਕੱਲੇ ਪਰਿਵਾਰ ਦੇ ਕੱਲੇ-ਕੱਲੇ ਜੀ ਨੂੰ ਕੁਝ ਨਾ ਕੁਝ ਉਪਹਾਰ ਦਵਾਂਗਾ, ਪਰ ਤੁਸੀਂ ਮੇਰੇ ਪਰਿਵਾਰ ਨੂੰ ਤਾਂ ਕੁਝ ਦਿੱਤਾ ਹੀ ਨਹੀਂ। ਤਾਂ ਫਿਰ ਮਹਾਰਾਜਾ ਰਣਜੀਤ ਸਿੰਘ ਜੀ ਉਹਨਾਂ ਤੋਂ ਪੁੱਛਦੇ ਨੇ ਕਿ ਦੱਸ, ਕਿੱਥੇ ਹੈ ਤੇਰਾ ਪਰਿਵਾਰ? ਤਾਂ ਉਹ ਇਨਸਾਨ ਇੱਕ ਕੀੜੀਆਂ ਦਾ ਭਰਿਆ ਹੋਇਆ ਘੜਾ ਮਹਾਰਾਜਾ ਰਣਜੀਤ ਸਿੰਘ ਜੀ ਦੇ ਅੱਗੇ ਕਰਕੇ ਕਹਿੰਦਾ ਹੈ ਕਿ ਇਹ ਮੇਰੇ ਪਰਿਵਾਰ ਹੈ। ਤੇ ਜੇਕਰ ਇੱਥੇ ਕੋਈ ਹੋਰ ਰਾਜਾ ਹੁੰਦਾ ਜਾਂ ਫਿਰ ਕੋਈ ਅੱਜ ਦਾ ਪੋਲੀਟੀਸ਼ੀਅਨ ਹੁੰਦਾ, ਤਾਂ ਉਹਨਾਂ ਦਾ ਜਵਾਬ ਇੱਥੇ ਕੁਝ ਹੋਰ ਹੋਣਾ ਸੀ ਤੇ ਉਹਨਾਂ ਦਾ ਸਲੂਕ ਵੀ ਕੁਝ ਵੱਖਰਾ ਹੋਣਾ ਸੀ। ਪਰ ਮਹਾਰਾਜਾ ਰਣਜੀਤ ਸਿੰਘ ਜੀ ਉਹ ਕੀੜੀਆਂ ਦੇ ਭਰੇ ਹੋਏ ਟੋਕਰੇ ਨੂੰ ਹੱਸ ਕੇ ਵੇਖ ਕੇ ਕਹਿੰਦੇ ਨੇ ਕਿ ਜਾਂ ਤਾਂ ਤੂੰ ਆਪਣੇ ਪਰਿਵਾਰ ਦੇ ਜੀ ਗਿਣ ਕੇ ਮੈਨੂੰ ਦੱਸ ਦੇ ਤੇ ਮੈਂ ਤੇਰੇ ਪਰਿਵਾਰ ਦੇ ਕੱਲੇ-ਕੱਲੇ ਜੀ ਨੂੰ ਕੁਛ ਨਾ ਕੁਛ ਉਪਹਾਰ ਦੇ ਦੇਵਾਂਗੀ। ਤੇ ਇਹ ਗੱਲ ਸੁਣ ਕੇ ਉਹ ਆਦਮੀ ਚੁੱਪ ਹੋ ਜਾਂਦਾ ਹੈ, ਜਿਸ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਜੀ ਉਸ ਨੂੰ ਘੜਾ ਭਰ ਕੇ ਸੋਨੇ ਦੀਆਂ ਮੋਹਰਾਂ ਦਿੰਦੇ ਨੇ।